ਸੋ ਮੈਂ ਸਮਝਦਾ ਕਿ ਲੁਧਿਆਣਾ ਪੱਛਮੀ ਦੇ ਲੋਕ, ਲੁਧਿਆਣਾ ਪੱਛਮੀ ਦੀ ਜਨਤਾ ਪੂਰੇ ਦੇਸ਼ ਦੇ ਅੰਦਰ ਜਿਸ ਢੰਗ ਨਾਲ ਡਬਲ ਇੰਜਨ ਸਰਕਾਰਾਂ ਜਿਹਨਾਂ ਪ੍ਰਦੇਸ਼ਾਂ 'ਚ ਚੱਲ ਰਹੀਆਂ ਹੈ, ਉਹਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਵੀ ਮੋਦੀ ਜੀ ਦੇ ਹੱਥ ਮਜ਼ਬੂਤ ਕਰਨ ਲਈ ਬਿਲਕੁਲ ਤਿਆਰ ਬਰ ਤਿਆਰ ਹੈ। ਸੋ ਜਦੋਂ ਪਿਛਲੇ ਦਿਨਾਂ ਦੇ ਅੰਦਰ ਮੈਂ ਦੇਖਿਆ ਕਿ ਜਿਸ ਢੰਗ ਨਾਲ ਜਨਤਾ ਦਾ ਪਿਆਰ ਔਰ ਸਤਿਕਾਰ ਮਿਲਿਆ, ਇਹ ਵਨ ਸਾਈਡਡ ਫੈਸਲਾ ਹੋਣ ਵਾਲਾ ਹੈ। ਆਉਣ ਵਾਲੇ ਦਿਨਾਂ 'ਚ ਜਦੋਂ 23 ਤਰੀਕ ਨੂੰ ਰਿਜ਼ਲਟ ਆਏਗਾ ਤੇ ਜਿੰਨੀਆਂ ਗੱਲਾਂ ਮੈਂ ਤੁਹਾਡੇ ਸਭ ਦੇ ਧਿਆਨ 'ਚ ਲਿਆਂਦੀਆਂ, ਲੋਕ ਉਹਨਾਂ ਦੇ ਖਿਲਾਫ ਵੋਟ ਕਰਦੇ ਹੋਏ ਉਸ ਪਾਰਟੀ ਨੂੰ ਵੋਟ ਕਰਨਗੇ ਜਿਸ ਪਾਰਟੀ ਦੇ ਪ੍ਰਤੀ ਉਹਨਾਂ ਨੂੰ ਆਸ ਹੈ। ਔਰ ਆਸ ਹੀ ਨਹੀਂ, ਦੂਜੇ ਪ੍ਰਦੇਸ਼ਾਂ ਤੋਂ ਸੇਧ ਲੈਂਦੇ ਹੋਏ ਵਿਕਾਸ ਦੀ ਆਸ, ਗੁੱਡ ਗਵਰਨੈਂਸ ਦੀ ਆਸ, ਲਾਅ ਐਂਡ ਆਰਡਰ ਵਧੀਆ ਰੱਖਣ ਦੀ ਆਸ,
ਵਾਅਦਾ ਖਿਲਾਫੀ ਨਾ ਕਰਨ ਦੀ ਆਸ, ਇਹ ਸਭ ਚੀਜ਼ਾਂ ਆਪਾਂ ਦੇਖਾਂਗੇ ਜਦੋਂ 23 ਤਰੀਕ ਨੂੰ ਰਿਜ਼ਲਟ ਆਣੇ ਆ ਤੇ ਇੱਕ ਵੱਡੇ ਮਾਰਜਨ ਤੇ ਉਹ ਪਾਰਟੀ ਭਾਰਤੀ ਜਨਤਾ ਪਾਰਟੀ ਜਿੱਤੇਗੀ ਜਿਨ੍ਹਾਂ ਤੋਂ ਲੋਕਾਂ ਨੂੰ ਨਵੀਂ ਆਸ। ਤੁਹਾਡਾ ਕੋਈ ਪ੍ਰਸ਼ਨ?
ਗੁਪਤਾ ਜੀ, ਗੁਪਤਾ ਜੀ,
ਹਾਂ, ਆਪ ਬੋਲ ਦੋ ਪਹਿਲਾਂ।
ਅੱਜ ਦਾ ਦੋ ਬੜੇ ਬਰਨਿੰਗ ਇਸ਼ੂ ਹੈ।
ਅਸ਼ਵਨੀ ਗੋਇਲ ਦੇ ਘਰ ਪੁਲਿਸ ਤਲਾਸ਼ੀ ਲੈ ਰਹੀ।
ਗੁਪਤਾ ਜੀ,
ਅੱਜ ਦੇ ਦੋ ਬੜੇ ਬਰਨਿੰਗ
ਗੁਪਤਾ ਜੀ, ਕੱਲ ਸਰਕਾਰ ਨੇ ਬਿਜਲੀ ਦੇ ਰੇਟ ਕੁਝ ਵਧਾਏ ਇੰਡਸਟਰੀ ਲੈਵਲ ਤੇ ਔਰ ਉਸ ਤੋਂ ਇਲਾਵਾ ਪੈਟਰੋਲ ਦਾ ਵੈਟ ਵੀ ਵਧਾਇਆ। ਇਹਦੇ ਬਾਰੇ ਕੀ ਕਹਿਣਾ, ਕਿਉਂਕਿ ਚੁਣਾਵ ਚੱਲ ਰਹੇ ਸੀ, ਸਰਕਾਰ ਨੇ ਅਚਾਨਕ ਹੀ ਇਹ ਮਹਿੰਗਾਈ ਦਿਖਾ ਕੇ ਕੀ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਇਹ ਸ਼ਰਤ ਹੋਣਾ ਕੀ ਹੈ?
ਦੇਖੋ ਕਿਆ ਹੈ ਕਿ ਤੁਸੀਂ ਵੀ ਸਭ ਜਾਣਦੇ ਹੋ, ਪਰ ਅੱਛਾ ਚਲੋ ਚਲੋ ਮੈਂ ਦੱਸਦਾ।
ਇਹ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਰਹੀ ਹੈ, ਉਹ ਹਮੇਸ਼ਾ ਲੋਕ ਮਾਰੂ ਰਹੀ ਹੈ। ਇਹ ਸਰਕਾਰ ਚੌਥੀ ਵਾਰੀ ਲਗਾਤਾਰ ਪੈਟਰੋਲ ਤੇ ਡੀਜ਼ਲ ਦੇ ਵੈਟ ਵਧਾਉਣ ਵਾਲੀ ਸਰਕਾਰ ਬਣੀ ਹੈ। ਔਰ ਮੈਂ ਚਾਹੁੰਦਾ
ਹੁਣ ਤੱਕ ਲਗਭਗ 4 ਰੁਪਏ ਪ੍ਰਤੀ ਲੀਟਰ ਪੈਟਰੋਲ ਡੀਜ਼ਲ ਦੇ ਉੱਪਰ ਇਹਨਾਂ ਨੇ, ਪੰਜਾਬ ਸਰਕਾਰ ਨੇ ਅਲੱਗ ਤੋਂ ਟੈਕਸ ਲਗਾਇਆ। ਇਹੀ ਚੀਜ਼ ਮੈਂ ਤੁਹਾਨੂੰ ਪਹਿਲਾਂ ਦੱਸਣੀ ਚਾਹੁੰਦਾ ਸੀ ਕਿ ਜਿਨ੍ਹਾਂ ਸਟੇਟਾਂ 'ਚ ਭਾਜਪਾ ਦੀਆਂ ਸਰਕਾਰਾਂ ਨੇ, ਉਹਨਾਂ ਸਟੇਟਾਂ 'ਚ ਪਿਛਲੇ ਸਮੇਂ ਦੇ ਦੌਰਾਨ ਤੁਸੀਂ ਦੇਖਿਆ ਹੋਊਗਾ ਕਿ ਇਕੱਠਾ 5-5 ਰੁਪਏ ਲੀਟਰ ਘਟਾਇਆ ਗਿਆ। ਸਟੇਟ ਨੇ ਵੀ ਘਟਾਇਆ ਔਰ 5 ਰੁਪਏ ਲੀਟਰ ਸੈਂਟਰ ਗਵਰਨਮੈਂਟ ਨੇ ਵੀ ਘਟਾਇਆ, 10-10 ਰੁਪਏ ਲੀਟਰ।
ਪੈਟਰੋਲ ਤੇ ਡੀਜ਼ਲ ਦੇ ਰੇਟ ਘਟਾਏ ਗਏ। ਇਹ ਸਰਕਾਰ ਦੀ ਉਦਯੋਗਿਕ ਮਾਰੂ ਨੀਤੀ ਵੀ ਆਪਾਂ ਨੂੰ ਸਾਫ਼ ਨਜ਼ਰ ਆਉਂਦੀ ਹੈ ਜਦੋਂ ਉਹਨਾਂ ਨੇ ਬਿਜਲੀ ਦੇ ਰੇਟ ਵਧਾਏ ਨੇ। ਔਰ ਇੰਨਾ ਹੀ ਨਹੀਂ, ਮੈਂ ਤਾਂ ਇਹ ਵੀ ਗੱਲ ਕਹੂੰਗਾ ਕਿ ਸ਼ਾਇਦ ਕੁਝ ਐਸੇ ਪਰਿਣਾਮ ਆਉਣਗੇ ਜਿਹੜੇ ਆਪਣੀ ਸਭ ਦੀ ਸੋਚ ਤੋਂ ਪਰੇ ਹੋਣਗੇ। ਇੱਕ ਹੋਰ ਗੱਲ ਮੈਂ ਤੁਹਾਨੂੰ ਐਡ ਕਰਨੀ ਚਾਹੁੰਦਾ ਕਿ ਇਸ ਸਰਕਾਰ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ। ਇਸ ਟਾਈਮ, ਪ੍ਰੈਜ਼ੈਂਟ ਟਾਈਮ ਵੀ ਜਦੋਂ ਮੈਂ ਤੁਹਾਡੇ ਨਾਲ ਮਿਲ ਰਿਹਾ ਤੇ ਸਾਡੇ ਪਾਰਟੀ ਦੇ ਕਾਰਜਕਰਤਾ ਦੇ ਵੀ ਘਰਾਂ ਦੇ ਵਿੱਚ ਪੁਲਿਸ ਜ਼ਬਰਦਸਤੀ ਵੜੀ ਹੈ। ਅਸ਼ਵਨੀ ਬਹਿਲ ਜੀ ਸਾਡੇ ਸਾਹਮਣੇ ਖੜੇ ਨੇ, ਉਹਨਾਂ ਦੇ ਘਰ 'ਚ ਘੱਟੋ ਘੱਟ 20 ਪੁਲਿਸ ਮੁਲਾਜ਼ਮ ਵੜੇ ਹੈ ਔਰ ਪੂਰੇ ਘਰ ਦੀ ਤਲਾਸ਼ੀ ਲਈ ਜਾ ਰਹੀ ਹੈ। ਕੱਲੀ ਤਲਾਸ਼ੀ ਨਹੀਂ ਲਈ ਜਾ ਰਹੀ, ਅਲਮਾਰੀਆਂ ਤੱਕ ਖੋਲ ਕੇ ਬੈੱਡਾਂ ਦੇ ਅੰਦਰ ਜਿਹੜੀਆਂ ਆਪਾਂ ਬਿਸਤਰ ਰੱਖਦੇ ਆ, ਉਹ ਵੀ ਚੈੱਕ ਕੀਤੇ ਜਾ ਰਹੇ ਨੇ। ਸੋ ਆਪਾਂ ਸਮਝ ਸਕਦੇ ਹਾਂ ਕਿ ਇਹ ਸਰਕਾਰ ਕਿਸ ਤਰ੍ਹਾਂ ਸਾਡੀ ਪਾਰਟੀ ਦੇ ਕਾਰਜਕਰਤਾ ਨੂੰ ਦਬਾਉਣ ਦਾ ਕੰਮ ਕਰ ਰਹੀ ਹੈ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਔਰ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦਾ ਔਰ ਖਾਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦਾ ਕਿ ਉਹ ਆਪਣੀਆਂ ਓਛੀ ਰਾਜਨੀਤੀ ਤੋਂ ਪੁਲਿਸ ਦਾ ਸਰਕਾਰ ਦਾ ਮੋਹਰਾ ਬਣਨਾ ਬੰਦ ਕਰਨ। ਬਿਨਾਂ ਪੁਖਤਾ ਕੋਈ ਗੱਲਬਾਤ ਤੋਂ ਅਗਰ ਉਹ ਸਾਡੇ ਭਾਜਪਾ ਵਰਕਰਾਂ ਨੂੰ ਪਰੇਸ਼ਾਨ ਕਰਨਗੇ ਤੇ ਫਿਰ ਸਾਨੂੰ ਵੀ ਕੋਈ ਨਾ ਕੋਈ ਐਸਾ ਉਗਰ ਰੂਪ ਧਾਰਨ ਕਰਨਾ ਪੈਣਾ ਜਿਹਦਾ ਕਿ ਖਮਿਆਜਾ ਫਿਰ ਉਹਨਾਂ ਨੂੰ ਭੁਗਤਣਾ ਪਏਗਾ।
ਸਰ, 19 ਤਰੀਕ ਨੂੰ ਕਿੱਦਾਂ ਦੇਖਦੇ, ਜਿੱਦਾਂ ਅੱਜ ਆਪ ਦੌਰੇ
19 ਤਰੀਕ ਨੂੰ ਮੈਂ ਜਿਵੇਂ ਤੁਹਾਨੂੰ ਇਹ ਗੱਲ ਦੱਸ ਰਿਹਾ ਹਾਂ ਕਿ ਜਿਸ ਢੰਗ ਨਾਲ ਇਸ ਇਲਾਕੇ ਦੀ, ਪੱਛਮੀ ਇਲਾਕੇ ਦੀ ਜਨਤਾ ਦਾ ਪਿਆਰ ਮਿਲ ਰਿਹਾ ਹੈ ਤੇ ਇੱਕ ਬਹੁਤ ਵੱਡੇ ਪੱਧਰ ਤੇ ਲੋਕ ਮੋਦੀ ਜੀ ਦੇ ਹੱਥ ਮਜ਼ਬੂਤ ਕਰਨ ਜਾ ਰਹੇ।